ਮਹੱਲਾ ਪਹਿਲਾ। ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ ਰਾਮ ਰਵਾਲ।
ਨਾਨਕ ਕਹਿੰਦਾ ਨਿਰਭਉ ਕੌਣ ਹੈ? ਨਿਰੰਕਾਰ, ਜਿਹੜਾ ਨਿਰਾਕਾਰ ਹੈ। ਦੇਖੋ, ਨਿਰਾਕਾਰ ਜਿਹੜਾ ਲਫ਼ਜ਼ ਹੈ ਨਾ, ਉਹ ਗੁਣਵਾਚਕ ਹੈ। ਜਿਹੜਾ ਨਿਰੰਕਾਰ ਹੈ, ਨਿਰਾਕਾਰ ਹੈ, ਪਰ ਨਿਰਾਕਾਰ ਨਿਰੰਕਾਰ ਹੋਵੇ ਨਹੀਂ ਹੁੰਦੀ ਗੱਲ। ਜੀਵ ਆਤਮਾ ਨਿਰਾਕਾਰ ਹੈ ਪਰ ਨਿਰੰਕਾਰ ਨਹੀਂ ਹੈ। ਜੀਵ ਆਤਮਾ ਨਿਰਾਕਾਰ ਹੈ, ਨਿਰਾਕਾਰਤਾ ਦਾ ਗੁਣ। ਜੇ ਨਿਰਾਕਾਰ ਹੈ ਤਾਂ ਹੀ ਅੱਖ ਨੂੰ ਨਹੀਂ ਦੀਂਹਦੀ, ਤਾਂ ਹੀ ਸਾਡੀ ਪਕੜ 'ਚ ਨਹੀਂ ਆਉਂਦੀ, ਇਹਨੂੰ ਫੜ ਕੇ ਨਹੀਂ ਰੱਖ ਸਕਦੇ। ਨਿਰਾਕਾਰਤਾ ਇਹਦਾ ਗੁਣ ਹੈ, ਇਹ ਤਾਂ ਨਿਰਾਕਾਰਤਾ ਹੈ, ਪਰ ਨਿਰੰਕਾਰ ਨਹੀਂ ਹੈ। ਨਿਰੰਕਾਰ ਕਾਹਦਾ ਹੈ? ਜੇ ਇੱਕ ਹੋ ਜਵੇ,
ਸੱਚੇ
ਹਮੇਸ਼ਾ ਵਾਸਤੇ ਇੱਕ ਹੋ ਜਵੇ, ਫਿਰ ਨਿਰੰਕਾਰ ਹੈ। ਬਸ ਨਿਰਾਕਾਰ ਨਿਰੰਕਾਰ ਦਾ ਹੀ ਫਰਕ ਹੈ। ਨਿਰੰਕਾਰ ਨਾਉਨ ਹੈ, ਇਹਦਾ ਨਾਮ ਹੈ ਨਿਰੰਕਾਰ। ਨਾਉ ਤੇਰਾ ਨਿਰੰਕਾਰ ਹੈ।
ਨਿਰੰਕਾਰ ਹੈ।
ਨਿਰੰਕਾਰ ਇਹਦਾ ਨਾਮ ਹੈ, ਨਿਰਾਕਾਰ ਇਹਦਾ ਗੁਣ ਹੈ। ਨਿਰੰਕਾਰ ਦਾ ਗੁਣ ਹੈ ਨਿਰਾਕਾਰ, ਉਹ ਗੁਣਵਾਚਕ ਸ਼ਬਦ ਹੈ। ਜਿਵੇਂ ਇੱਕ ਕੱਪੜਾ, ਇੱਕ ਉਹਦਾ ਰੰਗ ਹੈ। ਕਾਲਾ ਕੱਪੜਾ, ਕੱਪੜਾ ਤਾਂ ਕੱਪੜਾ ਨਾ, ਉਹ ਤਾਂ ਸੂਤ ਦੇ ਧਾਗਿਆਂ ਤੋਂ ਬਣਿਆ ਹੋਇਆ ਨਾ। ਕਾਲਾ ਤਾਂ ਉਹਦਾ ਗੁਣ ਹੈ, ਕਾਲਾ ਤਾਂ ਉਹਦਾ ਰੰਗ ਹੈ। ਲੰਬਾ ਆਦਮੀ, ਲੰਬਾਈ ਉਹਦੀ ਜ਼ਿਆਦਾ ਹੈ ਆਮ ਆਦਮੀ ਨਾਲੋਂ, ਜਨਰਲ ਆਦਮੀ ਨਾਲੋਂ। ਗੁਣ ਕਰਕੇ ਲੱਗਿਆ, ਗੁਣਵਾਚਕ ਲਫ਼ਜ਼ ਹੈ। ਇਸ ਕਰਕੇ ਦਿਆਲੂ ਕਿਰਪਾਲੂ ਜਿਵੇਂ ਨੇ ਨਾ, ਇਵੇਂ ਉਹਦਾ ਆਕਾਰ ਹੈ ਜਿਹੜਾ ਨਿਰਾਕਾਰ ਹੈ। ਇਹੋ ਜਿਹਾ ਆਕਾਰ ਨਹੀਂ ਹੈ ਜੇ ਅਸੀਂ ਸੰਸਾਰ 'ਚ ਸ਼ਕਲਾਂ ਦੇਖਦੇ ਹਾਂ, ਇਹੋ ਜਿਹਾ ਨਹੀਂ ਹੈ। ਕੋਈ ਰੇਖਾ ਰੂਪ ਰੇਖ ਉਹਦਾ ਖਿੱਚ ਨਹੀਂ ਸਕਦੇ, ਨਕਸ਼ਾ ਨਹੀਂ ਬਣਾ ਸਕਦੇ, ਉਹਨੂੰ ਨਿਰਾਕਾਰ ਕਹਿੰਦੇ ਆ।
ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ ਰਾਮ ਰਵਾਲ।
ਨਿਰਭਉ ਕੌਣ ਹੈ? ਜਾਂ ਨਿਰੰਕਾਰ ਹੈ, ਨਿਰਭਉ ਹੈ। ਰਾਮ ਨਿਰਭਉ ਨਹੀਂ ਹੈ। ਰਾਮ ਦਾ ਭੈ ਹੈ, ਰਾਮ ਤਾਂ ਵਿਚਾਰਾ ਰੋਂਦਾ ਫਿਰਦਾ। ਰਾਮ ਤਾਂ ਡਰਦਾ ਸੀ, ਲక్ష్ਮਣ ਨੂੰ ਕਹਿ ਗਿਆ ਵੀ ਮੈਂ ਚੱਲਿਆ, ਪਿੱਛੋਂ ਨਾ ਤੂੰ ਜਾਈਂ ਘਰੋਂ, ਸੀਤਾ ਨੂੰ ਲੈ ਜਾਊ ਕੋਈ ਚੱਕ ਕੇ, ਜਾਂ ਸੀਤਾ ਨੂੰ ਕੋਈ ਹਮਲਾ ਕਰ ਸਕਦਾ ਘਰ ਤੇ, ਸੀਤਾ ਨੂੰ ਇਕੱਲੀ ਨਹੀਂ ਛੱਡਣਾ। ਭੈ ਸੀ ਤਾਂ ਕਹਿੰਦਾ ਸੀ, ਤੇ ਭੈ ਸੀ, ਡਰਦਾ ਸੀ, ਡਰ ਸੀ ਉਹਦੇ ਅੰਦਰ ਤਾਂ। ਡਰ ਸੀ ਤਾਂ ਹੀ ਹਥਿਆਰ ਚੱਕੀ ਫਿਰਦਾ ਸੀ। ਹਥਿਆਰ ਕੀ ਕਰਨੇ ਸੀ? ਪਰਮੇਸ਼ਰ ਕੋਲ ਕੋਈ ਹਥਿਆਰ ਨਹੀਂ ਹੈ, ਉਹਦਾ ਨਹੀਂ ਕੋਈ ਹਥਿਆਰ, ਉਹਦਾ ਹੁਕਮ ਹੈ ਸਭ ਕੁਝ ਹੈ, ਉਹਦਾ ਇੱਛਾ ਹੀ ਸਭ ਕੁਝ ਹੈ। ਉਹਨੇ ਹਥਿਆਰ ਕੀ ਕਰਨਾ ਨੇ? ਉਹਨੂੰ ਖਤਰਾ ਹੀ ਕੋਈ ਨਹੀਂ। ਹਥਿਆਰ ਉਹਨੂੰ ਐ ਚਾਹੀਦਾ ਜਿਹਦੇ ਕੋਲ ਖਤਰਾ ਹੈ। ਉਹਦਾ ਸਰੀਰ ਹੈ ਨਾ ਰਾਮਚੰਦਰ ਦਾ ਵੀ, ਉਹਦੇ ਕੋਲ ਖਤਰਾ ਹੋਊਗਾ, ਸਾਡੇ ਵਰਗਾ ਉਹ ਹੈ। ਜੇ ਸਰੀਰ ਹੈ ਤਾਂ ਭੈ ਵੀ ਹੈ। ਉਹਨੇ ਜਨਮ ਲਿਆ ਹੈ, ਭੈ ਤਾਂ ਹੋਣਾ ਹੀ ਹੈ।
ਸੀਤਾ ਨੇ ਵੀ ਮਜਬੂਰ ਕੀਤਾ, ਭੈ ਲੱਗੀ ਤਾਂ ਗਿਆ। ਸੀਤਾ ਦੀ ਭੈ ਕਰਕੇ ਹੀ ਗਿਆ ਵੀ ਨਾਰਾਜ਼ ਨਾ ਹੋ ਜਾਵੇ, ਤਾਂ ਮੇਰੇ ਕੋਲ ਰਿਹਾ ਨਹੀਂ ਜਾਂਦਾ ਹੀ ਨਾ। ਕੀ ਮਜਬੂਰੀ ਸੀ? ਮਜਬੂਰੀ ਸੀ, ਨਾਰਾਜ਼ਗੀ ਨਹੀਂ ਸੀ ਝੱਲਣੀ ਚਾਹੁੰਦਾ। ਇਹ ਤਾਂ ਲੱਖ ਮਜਬੂਰੀ ਹੈ। ਹੋਰ ਕੇਤੇ ਰਾਮ ਰਾਮਚੰਦਰ ਵਗੈਰਾ, ਇਹ ਜਿਹੜੇ ਲੋਕ ਕਹਿੰਦੇ ਨੇ ਨਾ ਭਗਵਾਨ ਨੇ, ਐਵੇਂ ਇਹ ਘੱਟ, ਉਹਨਾਂ ਨੂੰ ਬੁੱਧੀ ਘੱਟ ਹੈ।
ਰਵਾਲ।
ਨੇੜੇ ਹੀ ਰੱਖ ਲਿਆ ਉਹਨਾਂ ਨੇ ਕੰਮ, ਅੱਗੇ ਵਾਲੀ ਕੋਸ਼ਿਸ਼ ਛੱਡਤੀ। ਅੱਗੇ ਵਾਲੀ ਔਖੀ ਸੀ ਨਾ ਪੜ੍ਹਾਈ, ਅੱਗੇ ਦੀਂਹਦਾ ਕੁਝ ਨਹੀਂ, ਅੱਗੇ ਗਿਆਨ ਇੰਦਰੀਆਂ ਤੋਂ ਪਰੇ ਦੀ ਗੱਲ ਰਹਿ ਜਾਂਦੀ ਹੈ ਨਾ ਬੁੱਝਣ ਵਾਲੀ, ਉਹ ਛੱਡੇ ਦਿੱਤਾ ਚੈਪਟਰ ਵੀ ਚਲੋ ਜਿਹੜਾ ਕੋਈ ਕਰਨਾ ਉਹ ਕਰ ਲਓ, ਆਪਾਂ ਛੱਡ ਦੋ ਉਹਨੂੰ। ਪੰਡਤ ਨੇ ਛੱਡੇ ਦਿੱਤਾ ਹੈ। ਹੋਰ ਕੇਤੇ ਰਾਮ
ਰਵਾਲ। ਕੇਤੀਆਂ ਕੰਨ ਕਹਾਣੀਆਂ ਕੇਤੇ ਵੇਦ ਵਿਚਾਰ।
ਉਹ ਕਿੰਨੇ ਕਿਸਮ ਦੀਆਂ ਅਕਾਨ ਦੀਆਂ ਕਹਾਣੀਆਂ ਬਣਾਈਆਂ ਨੇ ਕ੍ਰਿਸ਼ਨ ਦੀਆਂ, ਕਿੰਨੇ ਵੇਦ ਵਿਚਾਰ ਹੋਰ ਗਿਆਨ ਵਿਚਾਰ ਬਣਾਏ ਹੋਏ ਨੇ। ਫਿਰ ਇਹਨੂੰ ਅਰਥਾਉਂਦੇ ਨੇ ਜਦ ਕਹਾਣੀਆਂ ਨੂੰ, ਰਮਾਇਣ ਨੂੰ ਗਿਆਨ ਨਾਲ ਹੋਰ ਹੋਰ ਕੁਝ ਬਣਾਈ ਜਾਂਦੇ ਨੇ। ਕਿੰਨੇ ਕਿਸਮ ਦੀ ਰਮਾਇਣ ਬਣਾਤੀ। ਕੇਤੇ ਵੇਦ ਵਿਚਾਰ, ਕਿੰਨੇ ਵੇਦ ਵਿਚਾਰ ਕਰਨ ਵਾਲੇ ਨੇ, ਗਿਆਨ ਵਿਚਾਰ ਕਰਨ ਵਾਲੇ ਨੇ।
ਕੇਤੇ ਨੱਚੇ ਮੰਗਤੇ ਗਿੜਮੁੜ ਪੂਰੇ ਤਾਲ।
ਕਿੰਨੇ ਮੰਗਤੇ ਨੱਚਦੇ ਨੇ, ਗਾਉਂਦੇ ਫਿਰਦੇ ਨੇ। ਉਹ ਮੰਗਣ ਦਾ ਕੰਮ ਨੂੰ ਲਾ ਲਿਆ ਇਹਨਾਂ ਨੂੰ, ਰਾਸਤਾ ਹੀ ਹੈ। ਅਸਲ ਤਾਂ ਮੰਗਤੇ ਹੀ ਨੇ ਇਹ। ਜਿਹੜਾ ਧਰਮ ਨੂੰ ਧੰਦਾ ਬਣਾਉਣ ਵਾਲੇ ਨੇ ਮੰਗਤੇ ਹੀ ਹੁੰਦੇ ਨੇ। ਜਿਵੇਂ ਹੁਣ ਰਾਗੀ ਨੇ ਆਪਣੇ, ਇਹ ਮੰਗਤੇ ਹੀ ਨੇ, ਮੰਗਤੇ ਹੀ ਨੇ। ਜਾਂ ਮੰਗ ਕੇ ਜਦ ਸੈਟਲ ਕਰਕੇ ਪੈਸੇ ਲੈਂਦੇ ਨੇ, ਮੰਗਤੇ ਹੀ ਨੇ, ਮੰਗ ਕੇ ਨਹੀਂ ਲੈਂਦੇ ਵੀ ਇੰਨੇ ਪੈਸੇ ਲਵਾਂਗੇ। ਉਹ ਵੀ ਇਹੀ ਗੱਲ ਸੀ। ਗਿੜਮੁੜ ਪੂਰੇ ਤਾਲ ਹੈ ਵੀ ਤਾਲ ਪੂਰਦੇ ਨੇ। ਇਹ ਜਾਣੀ ਗਿੜਮੁੜ ਨਹੀਂ ਕਰਦੇ, ਇੰਨਾ ਹੀ ਹੈ ਨਾ, ਨੱਚਦੇ ਨੁੱਚਦੇ ਨਹੀਂ ਹੈ ਰਾਗੀ, ਤਾਲ ਤਾਂ ਵੀ ਪੂਰਦੇ ਨੇ। ਉੱਚੇ ਕੂਕੇ ਵਾਧਾ ਪੂਰਾ ਜੋਧਾ ਕਾ ਵਿਚਾਰ, ਇਹ ਤੇ ਵੀ ਕਰਦੇ ਨੇ। ਸਾਖੀਆਂ ਵੀ ਸੁਣਾਉਂਦੇ ਨੇ ਗੁਰੂ ਘਰ ਦੀਆਂ, ਸਭ ਕੁਝ ਉਹੀ ਕਰਦੇ ਨੇ। ਕਹਤੇ ਨੱਚੇ ਮੰਗਤੇ ਗੜਬੜ ਪੂਰੇ ਤਾਲ।
ਬਾਜ਼ਾਰੀ ਬਾਜ਼ਾਰ ਮੈਂ ਆਏ ਕੱਢੇ ਬਾਜ਼ਾਰ।
ਬਾਜ਼ਾਰੀ ਬਾਜ਼ਾਰ ਮੈਂ ਆਏ ਕੱਢੇ ਬਾਜ਼ਾਰ। ਇਹ ਜਿਹੜੇ ਕੀਰਤਨ ਦਰਬਾਰ ਨੇ ਉਹ ਵੀ ਬਾਜ਼ਾਰ ਹੈ, ਇਹਨਾਂ ਦਾ ਹੋਰ ਕੀ ਹੈ? ਇਹ ਕੀਰਤਨ ਦਰਬਾਰ ਉਹੋ ਜਿਹਾ ਹੀ ਬਾਜ਼ਾਰ ਹੈ, ਨਾਂ ਹੀ ਬਦਲ ਲਿਆ ਸੀ, ਨਾਂ ਹੋਰ ਰੱਖ ਲਿਆ, ਗੱਲ ਉਹੀ ਹੈ। ਪੈਸੇ ਇਕੱਠੇ ਕਰਨੇ, ਕੀਰਤਨ ਦਰਬਾਰ ਕਰਾਉਣੇ, ਬਈ ਇਹਨਾਂ ਨੂੰ ਪੈਸੇ ਦੇਣੇ, ਸਭ ਉਹੀ ਗੱਲ ਹੈ, ਧੰਦਾ ਕੁਛ ਨਹੀਂ ਹੈ। ਗੁਰਮਤਿ ਦੀ ਤਾਂ ਕੋਈ ਗੱਲ ਨਹੀਂ, ਫਿਲਾਸਫੀ ਦੀ ਤਾਂ ਕੋਈ ਗੱਲ ਨਹੀਂ, ਭਾਣਾ ਮੰਨਣ ਦੀ ਤਾਂ ਕੋਈ ਗੱਲ ਨਹੀਂ, ਖੋਜ ਵਾਲੀ ਤਾਂ ਕੋਈ ਗੱਲ ਨਹੀਂ ਹੈ।
ਖੋਜ ਵਾਲੀ ਤਾਂ ਕੋਈ ਗੱਲ ਨਹੀਂ ਹੈ, ਵਿਚਾਰ ਵਾਲੀ ਤਾਂ ਕੋਈ ਗੱਲ ਨਹੀਂ ਹੈ।
ਵਿਚਾਰ ਹੈ।
ਇਸੇ ਕਰਕੇ ਤਾਂ ਰਿਜ਼ਲਟ ਨਹੀਂ ਕੋਈ ਆ ਰਿਹਾ। ਕੀਰਤਨ ਦਰਬਾਰਾਂ ਦਾ ਕੀ ਰਿਜ਼ਲਟ ਆ ਰਿਹਾ? ਰਾਗੀ ਸਾਰੇ ਲੋਭੀ ਹੋ ਗਏ ਸਗੋਂ। ਉਹਨਾਂ ਦੀਆਂ ਗੱਲਾਂ ਵੀ ਇੱਥੇ ਆਉਣ ਲੱਗ ਗਈਆਂ ਹੁਣ ਬਾਹਰ। ਉਹਨਾਂ ਦੇ ਘਰ ਜਾ ਕੇ ਦੇਖੋ ਕੀ ਹਾਲ ਹੈ, ਨਿਆਣੇ ਕੀ ਕਰਦੇ ਨੇ, ਹਰ ਕਮਰੇ ਟੈਲੀਵਿਜ਼ਨ ਕੀ ਦੇਖਦੇ ਨੇ ਉਹ। ਗੁਰਮਤਿ ਨਾਲ ਖੁਦ ਨਹੀਂ ਜੁੜੇ ਹੋਏ ਲੋਕ, ਉਹ ਖੁਦ ਗੁਰਮਤਿ ਨਾਲ ਨਹੀਂ ਜੁੜੇ ਹੋਏ। ਉਹ ਤਾਂ ਹਾਈ ਪ੍ਰੋਫਾਈਲ ਜ਼ਿੰਦਗੀ ਬਸਰ ਕਰਨੀ ਚਾਹੁੰਦੇ ਨੇ। ਗੁਰਬਾਣੀ ਵਾਲੀ ਦਾ ਕੋਈ ਉਹਨਾਂ ਤੇ ਅਸਰ ਤਾਂ ਗੁਰਬਾਣੀ ਵਾਲਾ ਕੋਈ ਨਹੀਂ। ਉਹ ਇਸ ਨੂੰ ਆਪਣਾ ਧੰਦਾ ਬਣਾ ਕੇ ਪੈਸਾ ਜ਼ਿਆਦਾ ਕਮਾ ਕੇ ਹਾਈ ਪ੍ਰੋਫਾਈਲ ਜ਼ਿੰਦਗੀ ਬਸਰ ਕਰਨੀ ਚਾਹੁੰਦੇ। ਇਹ ਤਾਂ ਗੱਲ ਹੈ ਨਹੀਂ ਸੀ, ਗੁਰਮਤਿ ਦੀ ਤਾਂ ਗੱਲ ਹੈ ਨਹੀਂ ਇਹ। ਹਾਂਜੀ, ਤਿਆਗ ਨਹੀਂ ਆਇਆ ਉਹਨਾਂ ਦੇ ਅੰਦਰ।
ਗਾਵੈ ਰਾਜੇ ਰਾਣੀਆਂ ਬੋਲੇ ਆਲ ਪਤਾਲ।
ਆਲ ਪਤਾਲ ਬੋਲਦੇ ਨੇ, ਰਾਜੇ ਰਾਣੀਆਂ ਦੀਆਂ ਕਹਾਣੀਆਂ ਸੁਣਾਉਂਦੇ ਨੇ। ਰਾਮਚੰਦਰ ਦੀ ਸੁਣਾਤੀ ਹੈ, ਹੋਰ ਸੁਣਾਤੀ, ਹਰੀਚੰਦਰ ਰਾਜੇ ਦੀ ਸੁਣਾਤੀ। ਆਲ ਪਤਾਲ ਦੀਆਂ ਗੱਲਾਂ ਕਰਦੇ ਨੇ, ਆਲ ਪਤਾਲ ਦੀਆਂ ਸਾਡੇ ਕਰਦੇ ਨੇ ਰਾਗੀ। ਜੇ ਕਦੇ ਲੱਗ ਜਾਂਦੇ ਨੇ ਸਾਖੀ ਸੁਣਨ, ਆਲ ਪਤਾਲੇ ਸੁਣਾਉਂਦੇ ਨੇ, ਜਿਵੇਂ ਉਹਨੇ ਦਿੱਲੀ ਸੁਣਾਤੀ। ਉਹਨਾਂ ਨੇ ਕਹਿ ਦਿੱਤਾ ਗਾਹਾਂ ਨੂੰ ਵੀ ਰਾਗੀ ਖਬਰਦਾਰ ਜੇ ਸਾਖੀ ਸੁਣਾਈ ਹੈ ਕੋਈ।
ਚਮਨ ਲਾਲ ਨੇ।
ਚਮਨ ਲਾਲ ਨੇ ਆਲ ਪਤਾਲ ਬੋਲਤਾ। ਇਹ ਜਾਣਦੇ ਹੀ ਕੁਝ ਨਹੀਂ, ਆਲ ਪਤਾਲੇ ਬੋਲਣਾ। ਰਾਗੀਆਂ ਨੂੰ ਕੀ ਪਤਾ ਗੁਰਮਤਿ ਕੀ ਹੈ, ਉਹਨਾਂ ਨੇ ਗੁਰਬਾਣੀ ਦੇ ਨਾਲ ਲੈਣਾ ਕੀ ਹੈ। ਉਹ ਗਾਉਣ ਦਾ ਕੀਰਤਨ ਦਾ ਤਾਂ ਉਹਨਾਂ ਨੂੰ ਪਤਾ ਹੈ, ਰਾਗਾਂ ਬਾਰੇ ਤਾਂ ਗਿਆਨ ਹੈ ਉਹਨਾਂ ਨੂੰ। ਇਸ ਕਰ ਉਹਦੇ 'ਚ ਉਹਨਾਂ ਦੀ ਦਿਲਚਸਪੀ ਹੈ। ਅਰਥ ਬੋਧ ਤਾਂ ਉਹਨਾਂ ਨੂੰ ਹੈ ਨਹੀਂ। ਨਾਲੇ ਅਰਥ ਬੋਧ ਤਾਂ ਉਹਨਾਂ ਨੇ ਕੀ ਲੈਣਾ, ਉਹਨਾਂ ਦਾ ਰਾਗ ਵਿਕਦਾ। ਅਰਥ ਦੁਨੀਆ ਨੂੰ ਨਹੀਂ ਚਾਹੀਦੇ ਅਸਲ 'ਚ, ਪਬਲਿਕ ਨੂੰ ਅਰਥ ਨਹੀਂ ਚਾਹੀਦੇ। ਅਰਥ ਤਾਂ ਚਾਹੀਦੇ ਨੇ ਗੁਰਮੁਖਾਂ ਨੂੰ, ਪਬਲਿਕ ਨੂੰ ਨਹੀਂ ਚਾਹੀਦੇ। ਉਹ ਜੇ ਬਿਰਲੇ ਹੁੰਦੇ ਨੇ, ਹੈਨ ਬਿਰਲੇ ਨਹੀਂ ਘਣੇ, ਉਹ ਬਿਰਲਿਆਂ ਨੂੰ ਚਾਹੀਦੇ ਨੇ। ਉਹਨਾਂ ਨੇ ਭੀੜ ਇਕੱਠੀ ਕਰਨੀ ਹੈ। ਹੁਣ ਕੀਰਤਨ ਦਰਬਾਰ ਤਾਂ ਭੀੜ ਚਾਹੀਦੀ ਹੈ, ਭੀੜ ਹੋਊਗੀ ਤਾਂ ਪੈਸੇ ਜ਼ਿਆਦਾ ਹੋਣਗੇ, ਫਿਰ ਲੰਗਰ ਚਾਹੀਦਾ ਉੱਥੇ। ਉਹ ਕੁਝ ਹੋਰ ਚੀਜ਼ ਹੈ। ਉਹ ਆਹੀ ਗੱਲ ਹੈ ਜਿਹੜੀ ਆਹ ਸੀ ਨਾ, ਜਿਹਦਾ ਖੰਡਨ ਕੀਤਾ ਸੀ। ਇਹ ਹੋਰ ਤਰੀਕੇ ਦੇਖੋ, ਰੂਪ ਬਦਲ ਕੇ ਸ਼ੁਰੂ ਕਰ ਲਈ ਨਾ ਸੀ। ਰੂਹਾਨੀ ਕੀਰਤਨ ਦਰਬਾਰ ਨਾਲ ਰੱਖ ਲਏ। ਰੂਹ ਦੀ ਕਿਹੜੀ ਗੱਲ ਹੈ ਉੱਥੇ, ਆਤਮਾ ਦੀ ਕੀ ਖੁਰਾਕ ਮਿਲਦੀ ਹੈ? ਕੋਈ ਆਤਮਾ ਦੀ ਖੁਰਾਕ ਨਹੀਂ ਉੱਥੇ। ਲੰਗਰ ਤਾਂ ਸ਼ਬਦ ਦਾ ਚੱਲਣਾ ਸੀ ਜ਼ਰੂਰ, ਪਰ ਲੰਗਰ ਤਾਂ ਚੱਲਿਆ ਹੀ ਨਹੀਂ ਸ਼ਬਦ ਦਾ। ਲੰਗਰ ਤਾਂ ਰੋਟੀਆਂ ਦਾ ਤੁਹਾਡਾ ਕਹਿੰਦੇ ਆਤਮਾ ਦੀ ਖੁਰਾਕ ਹੈ। ਕੰਨ ਰਸ ਤੇ ਸਿਵਾ ਕੁਛ ਨਹੀਂ ਹੈ ਉੱਥੇ, ਕੰਨ ਰਸ ਹੈ।
ਲੱਖ ਟਕਿਆਂ ਕੇ ਮੁੰਦਲੇ, ਲੱਖ ਟਕਿਆਂ ਕੇ ਹਾਰ।
ਲੱਖ ਟਕਿਆਂ ਦੇ ਮੁੰਦੜੇ, ਲੱਖ ਟਕਿਆਂ ਦੇ ਹਾਰ ਪਾਉਂਦੇ ਨੇ, ਜਿਵੇਂ ਵਿਸ਼ਨੂੰ ਦੇ ਪਾਏ ਹੋਏ ਨੇ।
ਉਹ ਚਾਹੇ ਬਣਾਉਟੀ ਪਾਉਂਦੇ ਸੀ, ਤਾਜ ਲਾਉਣੇ, ਗਲ ਦੇ ਵਿੱਚ ਹਾਰ ਪਾਉਣੇ, ਮੁੰਦੜੇ ਪਾਉਣੇ, ਰਾਜਾ ਬਣ ਕੇ ਦਿਖਾਉਣਾ। ਜਿਵੇਂ ਹੁਣ ਰਾਸ ਲੀਲਾ ਕਰਦੇ ਨਹੀਂ, ਰਾਮ ਲੀਲਾ, ਹਰਕ੍ਰਿਸ਼ਨ ਲੀਲਾ, ਆਹ ਕੋ ਕਰਦੇ ਨੇ ਰਾਸਧਾਰੀਏ। ਇਹ ਧਰਮ ਸੀ ਉਸ ਵੇਲੇ ਦਾ। ਪਰ ਜਿਤ ਤਨ ਪਾਈਐ ਨਾਨਕਾ ਸੇ ਤਨ ਹੋਵੇ ਛਾਰ।
ਛਾਰ।
ਜਿਹੜੇ ਸਰੀਰ ਚ ਪਾਇਆ ਹੈ ਤੇ ਮੁੰਦੜੇ ਔਰ ਹਾਰ, ਉਹ ਤਾਂ ਸੁਆਹ ਹੋ ਜਾਣਾ, ਉਹ ਤਾਂ ਸੁਆਹ ਦੀ ਢੇਰੀ ਇੱਥੇ ਰਹਿ ਜਾਣੀ ਹੈ। ਦਰਸ਼ਨ ਤਾਂ ਉਹ ਸਰੀਰ ਦਾ ਹੀ ਕਰਾਇਆ ਤੁਸੀਂ, ਉਹ ਇੱਥੇ ਰਹਿ ਜਾਣਾ। ਫਿਰ ਉਹਨੂੰ ਲਾਭ ਕੀ ਹੋਇਆ? ਜਿਹੜੀ ਚੀਜ਼ ਦੇਖਣ ਵਾਲੀ ਤੇ ਤਾਂ ਦਿਖੀ ਉਹ ਨਹੀਂ, ਆਤਮਾ ਦਾ ਤਾਂ ਦਰਸ਼ਨ ਹੋਇਆ ਹੀ ਨਹੀਂ। ਆਤਮਾ ਨੇ ਪਾਉਣਾ ਸੀ ਹਾਰ, ਕਾਹਦਾ ਪਾਉਣਾ? ਸਗਲ ਗੁਣਾ ਗਲ ਹਾਰ। ਆਹ ਹਾਰ ਪਾਇਆ ਹੋਇਆ ਓੰਕਾਰ ਸਤਨਾਮ, ਇੱਕ ਦੇ ਹਾਰ ਪਾਇਆ ਹੋਇਆ ਜਾਂ ਇੱਕ ਇਹਨਾਂ ਦਾ ਹਾਰ ਹੈ। ਇੱਕ ਦਾ ਕੀ ਹਾਰ ਹੈ? ਇੱਕ ਦਾ ਹਾਰ ਹੈ ਸਤਨਾਮ, ਓੰਕਾਰ ਸਤਨਾਮ, ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ। ਇਹ ਅੱਠ ਗੁਣ ਨੇ ਆਲੇ ਦੁਆਲੇ ਸਾਰੇ। ਇਹ ਹਾਰ ਹੈ ਇਹਦੇ ਪਾਇਆ ਹੋਇਆ, ਇਹਦੇ ਵਿੱਚ ਸਭ ਕੁਝ ਹੈ। ਵਿਚਾਲੇ ਇੱਕ ਹੈ, ਆਲੇ ਦੁਆਲੇ ਹਾਰ ਹੈ। ਇਹਦੇ ਵਿੱਚ ਇਹਦੀ ਵਿਆਖਿਆ ਕਰਦੀ ਹੈ ਬਾਣੀ। ਇਹ ਇੱਕ ਦੀ ਕਰਦੀ ਹੈ, ਇਹ ਅੱਠੇ ਇੱਕ ਦੀ ਕਰਦੇ ਨੇ। ਅੱਠ ਇੱਕ ਦਾ ਹੀ ਦਰਸਾਉਂਦੇ ਨੇ, ਇੱਕ ਦਾ ਹੀ, ਇੱਕ ਦਾ ਰੂਪ ਚਿੱਤਰਣ ਕਰਦੇ ਨੇ ਅੱਠੇ ਗੁਣ। ਇਹ ਇੱਕ ਕੀ ਹੈ? ਇੱਕ ਬਾਰੇ ਹੀ ਦੱਸ ਰਹੇ ਨੇ। ਉਹ ਓੰਕਾਰ ਹੈ। ਓੰਕਾਰ ਕਾ ਕੀ ਹੈ? ਓੰਕਾਰ ਬ੍ਰਹਮਾ ਉਤਪਤ, ਓੰਕਾਰ ਨੇ ਬ੍ਰਹਮਾ ਉਤਪਤ ਕੀਤੀ ਹੈ, ਆਹੀ ਹੈ ਕੁਦਰਤ। ਓੰਕਾਰ ਕੀਓ ਜਿਨ ਚਿੱਤ, ਓੰਕਾਰ ਨੇ ਚਿੱਤ ਬਣਾਇਆ, ਧਰਮਰਾਜ ਬਣਾਇਆ। ਓੰਕਾਰ ਸੈਲ ਜੁਗ ਪਏ, ਓੰਕਾਰ ਤੇ ਸਾਰੇ ਯੁੱਗ ਬਣੇ ਨੇ ਤਿੰਨੇ ਮਾਇਆ ਦੇ। ਓੰਕਾਰ ਵੇਦ ਨਿਰਮਾਇ, ਆ ਵੇਦ ਨਿਰਮਾਇ ਵਾਲੀ ਗੱਲ ਹੈ, ਉਹ ਵੀ ਉਹੀ ਗੱਲ ਹੈ। ਆਹ ਕੁਦਰਤ ਵੇਦ ਪੁਰਾਣ ਕਤੇਬਾ, ਉਹ ਤਾਂ ਓੰਕਾਰ ਦਾ ਕੁਦਰਤ ਹੈ।
ਤੇ
ਪਿਤਾ ਨਿਰਮਾਣ ਮਿੱਥੇ ਹੋਇਆ।
ਉਹੀ ਗੱਲ ਉੱਥੇ, ਉਹੀ ਇੱਥੇ। ਇਹ ਗੱਲ ਕੌਣ ਦੱਸਦਾ? ਰਾਗੀ ਦੱਸਦੇ ਨੇ। ਰਾਗੀ ਨੂੰ ਪਤਾ, ਨਾ ਰਾਗੀਆਂ ਨੂੰ ਪਤਾ, ਨਾ ਕਥਾਵਾਚਕਾਂ ਨੂੰ ਪਤਾ। ਗੱਲ ਤਾਂ ਇਹ ਸੀ ਦੱਸਣ ਵਾਲੀ ਵੀ ਇਹ ਕੁਦਰਤ ਵਾਲੀ ਪੌੜੀ ਦਾ ਉਹਦਾ ਕੀ ਮੇਲ ਹੈ, ਇਹ ਉਸੇ ਦੀ ਵਿਆਖਿਆ ਹੈ। ਇਹ ਕੀ ਹੈ, ਉਹ ਕੀ ਹੈ, ਭੇਦ ਖੋਲਿਆ ਸੀ ਉੱਥੇ।
ਗਿਆਨ ਨ ਗਨੀ ਢੂੰਢੀਐ ਕਥਨਾ ਕਰੜਾ ਸਾਰ।
ਇਹ ਗਿਆਨ ਦੇਣਾ ਸੀ ਲੋਕਾਂ ਨੂੰ, ਇਹ ਗੱਲਾਂ ਨਾਲ ਨਹੀਂ ਮਿਲਦਾ ਗਿਆਨ। ਜਿਹੜੀਆਂ ਗੱਲਾਂ ਕਰਦੇ ਨੇ ਚਮਨ ਲਾਲ ਵਰਗੇ ਸਾਖੀਆਂ ਸੁਣਾਉਂਦੇ ਨੇ, ਗੱਲਾਂ 'ਚ ਨਹੀਂ ਗਿਆਨ ਹੁੰਦਾ, ਉਹ ਤਾਂ ਗੱਲਾਂ ਨੇ।
ਗੱਲੀਂ ਕਿਨੇ ਨਾ ਪਾਇਆ।
ਗੱਲੀ ਕੀ ਪਾਉਣਾ ਸੀ? ਨਾਨਕ ਲੇਖੇ ਇੱਕ ਗੱਲ, ਗੱਲ ਇੱਕ ਕਰਕੇ ਦਿਖਾਓ, ਸਾਰੀ ਇੱਕ ਗੱਲ ਹੈ। ਉੱਥੇ ਵੀ ਉਹੀ ਗੱਲ ਕਹੀ ਹੈ, ਇੱਥੇ ਵੀ ਉਹੀ ਗੱਲ ਕਹੀ ਹੈ। ਇਹ ਤਾਂ ਕੁਦਰਤ ਕਰਕੇ ਕਹਿਤੀ ਗੱਲ, ਉਹ ਤੇ ਓੰਕਾਰ ਕਰਕੇ ਕਹਿਤੀ ਸਾਰੀ ਗੱਲ।
ਬੋਲਣ
ਓੰਕਾਰ ਕੁਦਰਤ ਇੱਕੋ ਹੀ ਗੱਲ ਹੈ, ਦੋਹਾਂ ਇੱਕੋ ਅਰਥ ਦਿੰਦੇ ਨੇ, ਸਮਰਥੀ ਨੇ।
ਉਹ ਵੀ ਇੱਕ ਨਾਲ ਜੁੜਿਆ ਹੈ, ਇਹ ਵੀ ਇੱਕ ਨਾਲ ਜੁੜਿਆ। ਨਾਨਕ ਨਿਰਭਉ ਨਿਰੰਕਾਰ ਸੱਚ ਇੱਕ ਹੋ ਗਿਆ ਨਾ, ਉੱਥੇ ਵੀ ਇੱਕ, ਉਹ ਵੀ ਇੱਕ, ਇਹ ਵੀ ਇੱਕ। ਗੱਲ ਤਾਂ ਇਹ ਦੱਸਣੀ ਸੀ, ਇਹ ਪਤਾ ਕਿਸੇ ਨੂੰ ਕੁਝ ਨਹੀਂ, ਆਲ ਪਤਾਲ ਮਾਰੀ ਜਾਂਦੇ ਨੇ।
ਕਥਨਾ ਕਰੜਾ ਸਾਰ।
ਇਹ ਤਾਂ ਜਿਹੜਾ ਸਾਰ ਗਿਆਨ ਹੈ, ਸਾਰ ਗਿਆਨ ਤਤ ਗਿਆਨ, ਇਹਨੂੰ ਕਥਨ ਕਰਨਾ ਸੌਖਾ ਨਹੀਂ ਹੈ, ਔਖਾ ਹੈ, ਕਰੜਾ ਹੈ, ਔਖਾ ਹੈ। ਸਾਰ ਗਿਆਨ ਕਥਨ ਕਰਨਾ, ਸਾਰ ਵਸਤੂ ਤਤ ਗਿਆਨ ਨੂੰ ਕਥਨ ਕਰਨਾ, ਆਤਮ ਗਿਆਨ ਨੂੰ ਕਥਨ ਕਰਨਾ, ਗੁਰਬਾਣੀ ਦਾ ਸਾਰ ਕਥਨ ਕਰਨਾ, ਕਥਨ ਕਰਨਾ ਬੁੱਝ ਕੇ ਕਥਨ ਕਰ ਹੋਊਗਾ, ਇਹ ਸਮਝਣ ਵਾਲੀ ਗੱਲ ਨਹੀਂ ਹੈ, ਇਹ ਬੁੱਝਣ ਵਾਲੀ ਗੱਲ ਹੈ, ਬੁਝਾਰਤ ਹੈ। ਔਖਾ ਤਾਂ ਹੈ, ਬੁੱਝਣ ਹੋਣਾ ਤਾਂ ਕਥਨ ਕਰ ਹੋਣਾ, ਬੁੱਝੇ ਬਿਨਾਂ ਕਥਨ ਨਹੀਂ ਕਰ ਸਕਦੇ। ਬੈਠੇ ਨੇ ਵਿਦਵਾਨ ਵਾਲੇ ਯੂਨੀਵਰਸਿਟੀ ਵਾਲੇ, ਬੁੱਝ ਕੇ ਤਾਂ ਦਿਖਾਉਣ, ਉਹਨਾਂ ਕੋਲੋਂ ਬੁੱਧੀ ਨਹੀਂ ਹੈ ਬੁੱਝਣ ਵਾਲੀ। ਜੇ ਕਿਸੇ ਹੈਗੀ ਦੱਸ ਦੇਵੇ। ਸਾਰਿਆਂ ਨੂੰ ਆਪਾਂ ਜਾਣਦੇ ਹਾਂ, ਸਾਰੇ ਦੇਖ ਲਏ, ਲੋੜ ਨਹੀਂ ਉਹਨਾਂ ਕੋਲ ਜਾਣ ਦੀ। ਇੱਕ ਵਾਰ ਚੱਕਰ ਮਾਰਿਆ, ਨਾਨਕ ਨੂੰ ਪਤਾ ਲੱਗ ਗਿਆ ਵੀ ਕਿਹੜੇ ਕਿੰਨੇ ਕੁ ਪਾਣੀ ਜਿਹਨੇ ਪੰਡਤ, ਕਬੀਰ ਨੂੰ ਪਤਾ ਲੱਗ ਗਿਆ ਵੀ ਪੰਡਤ ਕਿੰਨੇ ਕੁ ਪਾਣੀ ਜਿਹਨੇ ਪੰਡਤ ਨੇ ਸਾਰੇ ਵਿਦਵਾਨ, ਇਹਨਾਂ 'ਚ ਉਹਨਾਂ ਕੇ ਪਾਣੀ ਹੁੰਦਾ, ਉਹਨਾਂ ਪੰਡਤਾਂ ਜਿੰਨਾ ਵੀ ਪਾਣੀ ਨਹੀਂ ਹੈ ਇਹਨਾਂ ਵਿਦਵਾਨਾਂ 'ਚ ਤਾਂ। ਉਹਨਾਂ ਨੇ ਬਹੁਤ ਕੁਝ ਪੜ੍ਹਿਆ ਹੋਇਆ ਸੀ ਕਾਸ਼ੀ ਦੇ ਪੰਡਤਾਂ ਨੇ। ਹਿੰਦੂ ਜਿਹੜੇ ਸੰਤ ਨੇ ਉਹ ਬਹੁਤ ਕੁਝ ਜ਼ਿਆਦਾ ਇਹਨਾਂ ਨੂੰ ਪੜ੍ਹਿਆ ਉਹਨਾਂ ਕੋਲ, ਇਹਨਾਂ ਕੋਲ ਕੁਝ ਨਹੀਂ ਹੈ, ਇਹ ਤਾਂ ਉਲਟੇ ਰਾਹ ਪਏ ਹੋਏ ਨੇ।
ਕਰਮ ਮਿਲੇ ਤਾਂ ਪਾਈਐ, ਹੋਰ ਹਿਕਮਤ ਹੁਕਮ ਖੁਆਰ।
ਕਰਮ ਮਿਲੇ ਤਾਂ ਪਾਈਐ, ਇਹ ਤਾਂ ਕਿਰਪਾ ਨਾਲ ਮਿਲਦਾ ਹੈ ਸਾਰ ਗਿਆਨ। ਆਪ ਬੁਝਾਏ ਤਾਂ ਬੁੱਝਸੀ, ਜਿਸ ਨੂੰ ਤੂੰ ਜਾਣਾ ਹੈ ਸੋਈ ਜਨ ਜਾਣਾ, ਹਰ ਗੁਣ ਸਾਧੀ ਆਖ ਬਖਾਣਾ। ਇਹ ਕੋਈ ਆਪਣੇ ਆਪ ਕਥਨ ਕਰ ਦਵੇ, ਮੁਸ਼ਕਲ ਗੱਲ ਹੈ।
ਕਰਮ ਮਿਲੇ ਤਾਂ ਪਾਈਐ,
ਕਰਮ ਮਿਲੇ ਤਾਂ ਪਾਈਐ, ਇਹ ਤਾਂ ਕਿਸੇ ਤੇ ਕਿਰਪਾ ਹੋ ਜਵੇ। ਨਦਰ ਕਰਮ ਪਵੈ ਨਿਸ਼ਾਨ, ਕਿਸੇ ਦੇ ਕਰਮ ਕਿਰਪਾ ਹੋ ਜਾਏ ਪਰਮੇਸ਼ਰ ਦੀ, ਉਹਦੇ ਗੱਲ ਆ ਜਾ ਸਮਝ ਚ, ਤਾਂ ਇਹਦੀ ਪ੍ਰਾਪਤੀ ਹੁੰਦੀ ਹੈ। ਵਰਨਾ ਹੋਰ ਹਿਕਮਤ ਹੁਕਮ ਜਿਹੜਾ ਆਪਣੀ ਮਰਜ਼ੀ ਕਰਦਾ ਨਾ, ਹਿਕਮਤ ਆਪਣੀ ਮਤ ਅਨੁਸਾਰ ਕਹਿੰਦਾ ਮੈਂ ਕਰਦਾ, ਉਹ ਜਿਵੇਂ ਤਰਮਾਲਾ ਕਰਦਾ, ਉਹ ਤਾਂ ਖੁਆਰੀ ਹੈ, ਉਹ ਤਾਂ ਖੁਆਰ ਹੋਣੇ ਵਾਲੀ ਗੱਲ ਹੈ।
ਖੁਆਰ।
ਆਪ ਖੁਆਰ ਹੋਊਗਾ, ਦੂਜੇ ਨੂੰ ਕਰਨਾ ਚਾਹੁੰਦਾ, ਦੂਜੇ ਤਾਂ ਚਾਹੇ ਖੁਆਰ ਨਾ ਹੋਣ, ਆਪ ਜ਼ਰੂਰ ਖੁਆਰ ਹੋਊ। ਖੁਆਰ ਕਰਨ ਵਾਲਾ ਗਿਆਨ ਪ੍ਰਚਾਰ ਕਰਨਾ ਅਪਰਾਧ ਹੈ, ਬਹੁਤ ਬੜਾ ਅਪਰਾਧ ਹੈ। ਪਰ ਪੈਸੇ ਦੇ ਲਾਲਚ ਨੂੰ ਕਰ ਰਿਹਾ, ਉਹਦੇ ਪਿੱਛੇ ਕੁਝ ਐਸੀਆਂ ਸ਼ਕਤੀਆਂ ਹੈ ਕੰਮ ਕਰਦੀਆਂ, ਕਿੰਨੇ ਕਿਹਦੇ ਲੋਕਾਂ ਕੋ ਕਰਦੀਆਂ ਨੇ ਕੰਮ, ਸਾਰਿਆਂ ਨੂੰ ਪਤਾ ਹੀ ਹੈ।
ਪਤਾ ਹੀ ਹੈ, ਹੁਣ ਤਾਂ ਪਤਾ ਲੱਗੀ ਜਾਂਦਾ ਹੌਲੀ ਹੌਲੀ ਕਿਹਦੇ ਪਿੱਛੇ ਕਿਹੜੀ ਸ਼ਕਤੀ ਕੰਮ ਕਰਦੀ ਸੀ, ਸਭ ਪਤਾ ਲੱਗ ਜਾਂਦਾ ਲੋਕਾਂ ਨੂੰ। ਛੇਤੀ ਨਹੀਂ ਲੱਗਦਾ, ਹੌਲੀ ਹੌਲੀ ਲੱਗ ਜਾਂਦਾ। ਕਾਲੇ ਅਫਗਾਨੇ ਦੇ ਪਿੱਛੇ ਕੀ ਸੀ? ਉਹ ਹੋਵੇ ਪੁਲਿਸ ਨੇ ਸਾਰੀ ਜ਼ਿੰਦਗੀ ਨੌਕਰੀ ਕੀਤੀ, ਉਹਨੂੰ ਗੁਰਬਾਣੀ ਦਾ ਹੇਜ ਕਿੱਥੋਂ ਲੱਗ ਗਿਆ? ਹੈਰਾਨੀ ਦੀ ਗੱਲ ਤਾਂ ਇਹ ਸੀ। ਉਹ ਪੁਲਿਸ ਵਾਲਿਆਂ ਦਾ ਨਿਹੰਗ ਸਿੰਘ ਬਾਬਰ ਕੇ ਕਹਿੰਦੇ ਨੇ, ਬਾਬਰ ਕੇ ਬਾਬੇ ਕੇ ਹੋ ਹੀ ਨਹੀਂ ਸਕਦੇ। ਉਹਨੇ ਪੁਲਿਸ ਦੀ ਨੌਕਰੀ ਕੀਤੀ ਹੈ, ਉਹਨੂੰ ਗੁਰਮਤਿ ਦਾ ਹੇਜ ਕਿੱਥੋਂ ਲੱਗਣਾ ਸੀ? ਸਾਨੂੰ ਤਾਂ ਇਸੇ ਗੱਲ ਦੀ ਹੈਰਾਨਗੀ ਸੀ। ਉਹ ਤਾਂ ਏਜੰਟ ਸੀ ਕੁਰਾਹੇ ਪਾਉਣ ਵਾਲਿਆਂ ਦਾ ਵੀ 10 ਗ੍ਰੰਥ ਜੇ ਮੰਨ ਲਿਆ ਫੇਰ ਕੱਖ ਨਹੀਂ ਰਹਿੰਦਾ ਇਹਨਾਂ ਦੇ ਪੱਲੇ। ਹਿੰਦੂ ਮੱਤ ਦੇ ਕੋਲ ਰਹਿੰਦਾ ਹੀ ਕੱਖ ਨਹੀਂ ਜੇ 10 ਗ੍ਰੰਥ ਅਸੀਂ ਅਰਥਾ ਦਈਏ ਸਾਰਾ। ਮੂਰਤੀ ਪੂਜਾ ਵੀ ਗਈ ਇਹਨਾਂ ਦੀ, ਕੁਛ ਵੀ ਨਹੀਂ ਰਹਿੰਦਾ ਇਹਨਾਂ ਦੇ ਕੋਲ। ਆਦਿ ਗੁਰੂ ਗ੍ਰੰਥ ਸਾਹਿਬ ਦੀ ਕੱਲੇ ਨਾਲ ਇਹਨਾਂ ਦਾ ਵਿਗੜਾ ਕੁਛ ਨਹੀਂ ਹੈ, ਕੁਛ ਨਹੀਂ ਵਿਗੜਦਾ ਹੈਗਾ, ਇਹਦੇ ਅਰਥ ਅਨਰਥ ਹੋ ਜਾਂਦੇ ਨੇ। ਭਗਤਾਂ ਦੀ ਬਾਣੀ ਛੇਤੀ ਉਹ ਕਰਤੀ ਸੀ ਇਹਨਾਂ ਨੇ, ਪੋਚਾ ਫੇਰਤਾ ਸੀ ਭਗਤਾਂ ਦੇ ਬਾਅਦ ਗੁਰੂ ਨਾਨਕ ਨੂੰ ਫੇਰ ਜਗਾਉਣੀ ਪਈ ਜੋਤ। ਦਸਮ ਦੇ ਬਾਅਦ ਆਦਿ ਔਰ ਦਸਮ ਦੇ ਦੋ ਇਕੱਠੇ ਹੋ ਜਾਣ, ਇਹਨਾਂ ਕੋਈ ਦਾ ਕੋਈ ਇਲਾਜ ਹੀ ਨਹੀਂ ਹੈ। ਦਸਮ ਤੋਂ ਇਹਨਾਂ ਨੂੰ ਖਤਰਾ ਜ਼ਿਆਦਾ, ਆਦ ਤੋਂ ਨਹੀਂ ਖਤਰਾ ਇਹਨਾਂ। ਆਦਿ ਦੇ ਅਰਥ ਬੁੱਝਣ ਵਾਲੇ ਜ਼ਿਆਦਾ ਨੇ, ਉਹਦੇ ਬੁੱਝਣ ਵਾਲੇ ਘੱਟ ਨੇ। ਸਪਸ਼ਟ ਗੱਲ ਕਹੀ ਹੋਈ ਹੈ। ਉਹ ਭਾਸ਼ਾ ਹੋਰ ਹੈ, ਇਹ ਭਾਸ਼ਾ ਹੋਰ ਹੈ। ਇੰਨਾ ਧਿਆਨ ਤਾਂ ਨਹੀਂ ਰੱਖਿਆ ਹੋਇਆ ਆਦ ਵਾਲਾ ਉੱਥੇ, ਪਰ ਗੱਲ ਸਪਸ਼ਟ ਹੋ ਗਈ।